ਲਓ ਜੀ, ਵੀਡੀਓ ਦੇਖਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਬਾਈਆਂ ਨੂੰ ਪੁੱਛਦੇ ਆਂ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜੇ ਪਿੰਡ ਤੋਂ ਆਏ ਸੀ ਬਾਈ ਜੀ?
ਬਾਈ ਜੀ, ਆਪਾਂ ਬਾਦਲ ਪਿੰਡ ਕੋਲ ਕਾਲ ਚਰਾਣੀ।
ਬਾਦਲ ਕਾਲ ਚਰਾਣੀ ਕੋਲੇ।
ਹੂੰ।
ਇੱਕ ਅੱਜ 2000 ਤੁਹਾਨੂੰ 22 ਮਾਡਲ ਸੁਪਰ ਸੀਡਰ ਦੀਆਂ ਕੱਲ ਫੋਟੋਆਂ ਭੇਜੀਆਂ ਸੀ, ਕਿੱਦਾਂ ਦਾ ਲੱਗਿਆ ਸੁਪਰ ਸੀਡਰ?
ਹਾਂ, ਨਹੀਂ, ਜਿਵੇਂ ਤੁਸੀਂ ਫੋਟੋਆਂ ਭੇਜੀਆਂ ਸੀਗੀਆਂ ਜੀ, ਐ ਨਹੀਂ ਜਿਵੇਂ ਆਪਾਂ ਆਖ ਦਈਏ ਫੋਟੋਆਂ ਤੇ ਹੋਰ ਸੀ, ਆ ਕੇ ਚੀਜ਼ ਵੇਖੀ ਉਦੋਂ ਹੋਰ ਆ।
ਹਾਂਜੀ, ਵੀ ਉਰੇ ਕੋਈ ਚੀਜ਼ ਆ ਕੇ ਹੋਰ ਨਿਕਲੀ, ਉਹ ਤਾਂ ਨਹੀਂ ਹੈਗਾ?
ਹਾਂ ਹਾਂ, ਨਹੀਂ ਨਹੀਂ, ਸੇਮ ਹੀ ਹੋਣੀ।
ਤੇ ਬਾਕੀ ਮਤਲਬ ਕਿ ਚਲੋ ਤੁਹਾਨੂੰ ਸੁਪਰ ਸੀਡਰ ਕਿੱਦਾਂ ਦਾ ਲੱਗਿਆ? ਹੋਰ ਟਰਾਈ ਟਰੂਈ ਵੀ ਲੈਤਾ ਤੁਸੀਂ ਨੇ ਮੰਨਾ ਵੀ ਤੁਹਾਨੂੰ ਸਹੀ ਲੱਗਿਆ?
ਹੂੰ। ਨਹੀਂ, ਠੀਕ ਲੱਗਿਆ, ਸਾਫ਼ ਪਿਆ। ਮੇਨ ਗੱਲ ਆਹ ਜੀ, ਸ਼ੁਰੂ ਬਲੇਡ ਬਲੂਟ ਨਵੇਂ ਆ, ਉਹ ਸਾਫ਼ ਪਿਆ ਹੈਗਾ, ਕੋਈ ਵੈਲਡ ਵੂਲਡ ਨਹੀਂ।
ਅੱਛਾ, ਹੋਰ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਆਹੀ ਕਹਿਣਾ ਚਾਹੁੰਦੇ ਆ, ਬਸ ਜਿਵੇਂ ਇੱਕ ਤਾਂ ਬਾਈਆਂ ਨੇ ਵਧੀਆ ਜਿਵੇਂ ਆਖਿਆ, ਜਿਹੜੀ ਚੀਜ਼ ਆਂਦੇ ਆ ਫੋਨ ਤੇ ਜਾਂ ਆਪਾਂ ਵੀਡੀਓ 'ਚ ਵੇਹਨੇ ਆ, ਉਹੀ ਚੀਜ਼ ਆ ਕੇ ਆਪਾਂ ਵੇਹਨੇ ਆ, ਉਵੇਂ ਨਿਕਲਦੀ ਹੈ। ਮੇਨ ਤਾਂ ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹ ਹੁੰਦੀ ਹੈ, ਬੰਦਾ ਇੰਨੀ ਵਾਟ ਚੱਲ ਕੇ ਵੀ ਆਇਆ, ਆ ਕੇ ਚੀਜ਼ ਹੋਰ ਨਿਕਲੇਗਾ, ਕੂੜਾ ਨਿਕਲੇ, ਉਦੋਂ ਮਹਿਸੂਸ ਜਿਹਾ ਹੁੰਦਾ ਬੰਦੇ ਨੂੰ।
ਹਾਂ, ਬਾਕੀ ਤੈਨੂੰ ਸੌਦਾ ਕਰਨਾ ਕਿਵੇਂ ਰਿਹਾ ਆਪਣਾ? ਸਭ ਤੋਂ ਵੱਡੀ ਗੱਲ ਤਾਂ ਇਹ ਦੱਸ ਵੀ ਸੌਦਾ ਕਰਨ ਦਾ ਕਿੱਦਾਂ ਰਿਹਾ?
ਕਿਵੇਂ?
ਬਹੁਤ ਵਧੀਆ।
ਸੌਦਾ ਬਸ ਵਧੀਆ, ਜਿਵੇਂ ਅਸੀਂ ਆਖਤਾ।
ਕੋਈ ਐ ਤਾਂ ਨਹੀਂ ਹੈਗਾ ਵੀ ਆਪਾਂ ਤੁਹਾਡੇ ਨਾਲ ਅੜੇ ਵਾਲੀ ਗੱਲ ਤਾਂ ਨਹੀਂ ਹੋਈ?
ਹਾਂ, ਨਹੀਂ ਨਹੀਂ ਨਹੀਂ, ਜਿਵੇਂ ਆਖਤਾ ਤੁਸੀਂ ਮਨਜ਼ੂਰ ਕਰ ਲਿਆ।
ਉਵੇਂ ਹੋਇਆ ਮਨਜ਼ੂਰ?
ਹਾਂ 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 ਹਾਂ।
ਕੋਈ ਆਪਣਾ 1-2 ਮਿੰਟਾਂ 'ਚ ਹੀ ਸੌਦਾ ਹੋ ਗਿਆ ਬਾਈਆਂ ਨਾਲ, ਕੋਈ ਬਾਹਲਾ ਫਰਕ ਨਹੀਂ ਪਿਆ।
ਬਸ।
ਆਪਣੇ ਕੋਲੇ ਹਰੇਕ ਪ੍ਰਕਾਰ ਦਾ ਸੁਪਰ ਸੀਡਰ ਖੜਾ, ਕਿਸੇ ਨੇ ਵੀ ਕੋਈ ਵੀ ਪ੍ਰਕਾਰ ਦਾ ਸੁਪਰ ਸੀਡਰ ਲੈਣਾ ਹੋਵੇ ਤਾਂ ਆਪਣਾ ਪਿੰਡ ਹੈਗਾ ਹੀਰੋ ਕਲਾਂ, ਜ਼ਿਲ੍ਹਾ ਹੈਗਾ ਮਾਨਸਾ, ਤਾਂ ਆਪਣਾ ਸੰਪਰਕ ਕਰ ਲਿਓ, ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਲਓ। ਧੰਨਵਾਦ।